ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਸੀਂ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੇ ਪਹਿਲਾਂ ਦੇ ਆਪਣੇ ਪੁਰਾਣੇ ਵਿਊਅਰਸ ਨੇ, ਜੇ ਤੁਸੀਂ ਵੀ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰਕੇ ਰੱਖਿਓ ਜੀ ਚੈਨਲ। ਜੇ ਤੁਸੀਂ ਸਬਸਕ੍ਰਾਈਬ ਕਰਿਆ ਹੁੰਦਾ, ਬੈਲ ਆਈਕਨ ਪ੍ਰੈਸ ਕੀਤਾ ਹੁੰਦਾ ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ। ਨਹੀਂ ਫਿਰ ਹਨਾ ਤੁਸੀਂ ਬਾਅਦ ਚ ਕਾਫੀ ਟਾਈਮ ਬਾਅਦ ਲੇਟ ਪ੍ਰਿੰਟ ਵਗੈਰਾ ਜੇ ਦੀ ਡਿਮਾਂਡ ਕਰਦੇ ਹੋ, ਤਦ ਤੱਕ ਪ੍ਰਿੰਟ ਨੇ ਜਿਹੜੇ ਨਿਕਲ ਜਾਂਦੇ ਨੇ। ਇਸ 'ਚ ਆਪਾਂ ਹੈਂਡਵਰਕ ਦੇ ਸੂਟ ਲੈ ਕੇ ਆਏ, ਸਟਿਚਿੰਗ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ। ਸਟਿਚਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹੜਾ ਸਟਿਚਿੰਗ ਡਿਜ਼ਾਈਨ ਕੀਤਾ। ਤੁਸੀਂ ਵੀ ਕਿਸੇ ਤਰ੍ਹਾਂ ਦਾ ਸਟਿਚਿੰਗ ਡਿਜ਼ਾਈਨ ਸਾਡੇ ਕੋਲ ਬਣਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਫੋਟੋ ਭੇਜ ਕੇ ਵੀ ਸਾਨੂੰ ਐਵੇਂ ਦਾ ਸੂਟ ਰੈਡੀ ਕਰਕੇ ਦਿਓ, ਚਾਹੇ ਉਹ ਹੈਂਡਵਰਕ ਹੋਵੇ, ਮਸ਼ੀਨ ਵਰਕ, ਆਰੀ ਵਰਕ, ਪੇਂਟਿੰਗ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਆਪਾਂ ਨੇ ਸੈਲਫ ਸਟੱਫ ਹੈ ਜੀ, ਇਹ ਸੈਲਫ ਪ੍ਰਿੰਟ ਹੈ ਜੀ। ਇਸ 'ਚ ਬਹੁਤ ਹੀ ਸੋਹਣਾ ਜਿਹਾ ਜਿਹੜਾ ਸਟੱਫ ਹੈ, ਸੌਫਟ ਰਹਿੰਦਾ ਜੀ, ਵਧੀਆ ਕੁਆਲਿਟੀ ਦਾ ਸਟੱਫ। ਆਪਾਂ ਹਰ ਇੱਕ ਸਟੱਫ ਤੇ, ਹਰ ਇੱਕ ਸੂਟ ਦੇ ਜਿਹੜਾ ਸਟੱਫ ਆ ਉਹ ਵਧੀਆ ਕੁਆਲਿਟੀ ਦਾ ਹੀ ਲਾਉਂਦੇ ਆ। ਇਸ 'ਚ ਤੁਸੀਂ ਦੇਖ ਸਕਦੇ ਹੋ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਸੈਂਟਰ ਬਣੇ ਹੋਏ, ਸੈਂਟਰ ਪੈਨਲ ਦਿੱਤੇ ਗਏ ਨੇ ਤੇ ਘੇਰੇ ਦਾ ਜਾਲ ਪਾ ਕੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਬਾਹਾਂ ਤੇ ਰਹੂਗਾ ਜੀ, ਇੱਕ ਇੱਕ ਵੇਲ ਇਹਦੀ ਬਾਹਾਂ ਤੇ ਰਹੂਗੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜੇ ਪੁਰਾਣੇ ਵਿਊਅਰਸ ਨੇ, ਆਪਣੇ ਪੁਰਾਣੇ ਕਸਟਮਰ ਨੇ ਤੇ ਆਪਣ ਕੰਮ ਦਾ ਵੀ ਉਹਨਾਂ ਨੂੰ ਪਤਾ ਹੈ ਕਿੰਨਾ ਵਧੀਆ ਜਿਹੜਾ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ। ਹਰ ਤਰ੍ਹਾਂ ਦਾ ਹੈਂਡ ਵਰਕ, ਮਸ਼ੀਨ ਵਰਕ ਸਭ 'ਚ ਆਪਣੇ ਪੂਰਾ ਹੈ ਨਾ ਨੀਟ ਐਂਡ ਕਲੀਨ ਕੰਮ ਕੀਤਾ ਜਾਂਦਾ। ਕਾਰੀਗਰ ਬਹੁਤ ਹੀ ਵਧੀਆ ਕੰਮ ਕਰਕੇ ਦਿੰਦੇ ਨੇ ਜੀ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਰੈਡੀ ਹੋਇਆ ਜੀ। ਜੇ ਤੁਸੀਂ ਪੌਂਚਿਆਂ ਤੇ ਵੀ ਇੱਕ ਇੱਕ ਵੇਲ ਪਵਾਉਣਾ ਚਾਹੁੰਦੇ ਹੋ ਬਾਜੂ ਵਾਂਗੂ, ਤਾਂ ਉਵੇਂ ਵੀ ਪਵਾ ਸਕਦੇ ਹੋ। ਤੁਹਾਡੀ ਇੱਛਾ, ਜਿਵੇਂ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਬਹੁਤ ਹੀ ਨਵਾਂ ਜਿਹਾ ਦੇਖੋ ਯੂਨੀਕ ਜਿਹਾ ਕਲਰ ਰੈਡੀ ਹੋਇਆ ਇਹ, ਤੇ ਕਲਰ ਵੀ ਇਸ 'ਚ ਬਹੁਤ ਸੋਹਣੇ ਲਾਏ ਗਏ ਨੇ ਜਿਹੜੇ ਵਰਕ ਦੇ ਲਾਏ ਗਏ ਨੇ। ਪੈਰਟ ਰੈੱਡ ਸਕਾਈ ਇਸ 'ਚ ਕਲਰ ਲਾਏ ਗਏ ਨੇ। ਇਹ ਆ ਗਿਆ ਜੀ ਬਾਜੂ ਦਾ ਕੰਮ। ਜੇ ਤੁਸੀਂ ਇਹ ਪੌਂਚਿਆਂ ਤੇ ਕਰਾਉਣਾ ਤਾਂ ਕਰਵਾ ਸਕਦੇ ਹੋ। ਬਹੁਤ ਹੀ ਜੈਨੂਇਨ ਪ੍ਰਾਈਸ 'ਚ ਤੁਹਾਨੂੰ ਸਾਡੇ ਕੋਲੋਂ ਜਿਹੜੇ ਸੂਟ ਮਿਲਣਗੇ ਜੀ। ਅੱਗੇ ਆ ਗਿਆ ਜੀ ਆਪਣਾ ਮਸ਼ੀਨ ਵਰਕ ਹੋਇਆ ਹੋਇਆ ਪੌਂਚਿਆਂ ਤੇ, ਜਰੀ ਨਾਲ ਜਿਹੜਾ ਮਸ਼ੀਨ ਵਰਕ ਕੀਤਾ ਗਿਆ। ਇਹਦੇ ਨਾਲ ਤੁਸੀਂ ਪ੍ਰਿੰਟਡ ਸ਼ਰਟ ਲੈ ਕੇ ਵੀ ਕਰਵਾ ਸਕਦੇ ਹੋ, ਬਰੋਕੇਟ ਦੀ ਸ਼ਰਟ ਲੈ ਕੇ ਵੀ ਕਰਵਾ ਸਕਦੇ ਹੋ। ਇਸ 'ਚ ਵੀ ਆਪਣੇ ਕੋਲੇ ਕਾਫੀ ਸ਼ਰਟਾਂ ਅਵੇਲੇਬਲ ਨੇ। ਜੇ ਤੁਸੀਂ ਨੇ ਰੈਡੀ ਕਰਾਉਣੇ ਆ ਤਾਂ ਤੁਸੀਂ ਕਰਵਾ ਸਕਦੇ ਹੋ। ਸੋਹਣੇ ਸੋਹਣੇ ਕਲਰ ਨੇ ਉਹਨਾਂ ਦੇ। ਤੁਸੀਂ ਸਾਨੂੰ WhatsApp ਤੇ DM ਕਰਕੇ ਤੁਸੀਂ ਫੋਟੋਜ਼ ਜਿਹੜੀਆਂ ਮੰਗਵਾ ਸਕਦੇ ਹੋ। ਤੇ ਵਰਕ ਵਗੈਰਾ ਵੀ ਜੇ ਤੁਸੀਂ ਹੋਰ ਤਰ੍ਹਾਂ ਦਾ ਵਰਕ ਕਰਾਉਣਾ, ਚੇਂਜ ਕਰਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। Stitching, without stitching, with stitching, ਜਿਵੇਂ ਵੀ ਤੁਸੀਂ ਸਾਡੇ ਕੋਲੋਂ ਸੂਟ ਬਾਈ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਇਹ ਦੇਖੋ ਆਪਾਂ ਬਰੋਕੇਟ ਦੀ ਸ਼ਰਟ ਲਈ ਹੈ ਜੀ।
ਤੇ ਇਹ ਹੈਂਡਵਰਕ ਪੌਂਚਿਆਂ ਤੇ ਆ ਗਿਆ ਤੇ ਸ਼ਰਟ ਦੇ ਉੱਪਰ ਬਾਜੂ ਤੇ ਹੈਂਡਵਰਕ ਕੀਤਾ। ਸਿਰਫ ਬਾਜੂ ਤੇ ਹੈਂਡਵਰਕ ਕੀਤਾ ਗਿਆ, ਪੌਂਚਿਆਂ ਤੇ ਕੀਤਾ ਗਿਆ। ਤੁਸੀਂ ਜੇ ਘੇਰੇ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਘੇਰੇ ਤੇ ਵੀ ਕਰਵਾ ਸਕਦੇ ਹੋ। ਇਸ 'ਚ ਵੀ ਆਪਣੇ ਕੋਲੇ ਕਾਫੀ ਕਲਰ ਅਵੇਲੇਬਲ ਨੇ, ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਐਵੇਂ। ਤੇ ਇਹ ਸਿਰਫ ਤੁਹਾਨੂੰ 1700-1800 ਦੀ ਰੇਂਜ 'ਚ ਜਿਹੜਾ ਮੈਚਿੰਗ ਸੂਟ ਮਿਲ ਜੂਗਾ। ਬਰੋਕੇਟ ਦੀ ਸ਼ਰਟ ਹੋਊਗੀ, ਨੈਚੁਰਲ ਕਰੇਪ ਦੀ ਬਾਟਮ ਹੋਊਗੀ। ਜੇ ਤੁਸੀਂ ਸਿਲਕ ਦੀ ਬਾਟਮ ਲਾਈਕ ਕਰਦੇ ਹੋ ਬਰੋਕੇਟ ਨਾਲ ਤਾਂ ਸਿਲਕ ਦੀ ਵੀ ਲਗਵਾ ਸਕਦੇ ਹੋ। ਉਹ ਤੁਹਾਡੀ ਇੱਛਾ, ਜਿਵੇਂ ਦਾ ਤੁਸੀਂ ਰੈਡੀ ਕਰਾਉਣਾ ਕਰਵਾ ਸਕਦੇ ਹੋ। ਅੱਗੇ ਆਪਾਂ ਹੋਰ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਆਪਾਂ ਜਿਹੜੇ ਇਹਦੇ ਕਲਰ ਨੇ ਸਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਹਦੇ ਨਾਲ ਦੁਪੱਟਾ ਵਗੈਰਾ ਕਸਟਮਰ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਾਉਣਗੇ। ਹਾਲੇ ਆਪਾਂ ਫਿਲਹਾਲ ਦੁਪੱਟੇ ਇਹਨਾਂ ਦੇ ਰੈਡੀ ਨਹੀਂ ਕਰਾਏ, ਹਜੇ ਸਟਿਚਿੰਗ ਵੀ ਬਾਕੀ ਹੈ ਇਹਨਾਂ ਦੀ ਸਾਰਿਆਂ ਦੀ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਸੈਲਫ ਪ੍ਰਿੰਟ ਸੂਟ ਹੈ। ਆਪਾਂ ਪਹਿਲਾਂ ਵੀ ਇੱਕ ਹੈਂਡਵਰਕ ਦਾ ਸੂਟ ਤੁਹਾਨੂੰ ਦਿਖਾਇਆ ਸੀ, ਕਾਫੀ ਹੈਵੀ ਰੈਡੀ ਹੋਇਆ ਸੀ, ਉਸ 'ਚ ਕਾਫੀ ਕਲਰ ਸੀ। ਇਹ ਵੀ ਉਹਨਾਂ 'ਚੋਂ ਹੀ ਆ। ਸੈਲਫ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਬਾਜੂ ਦਾ ਕੰਮ ਹੋਇਆ ਹੋਇਆ, ਘੇਰੇ ਦਾ ਕੰਮ ਹੋਇਆ ਹੋਇਆ। ਜਿਵੇਂ ਜ਼ਿਆਦਾ ਏਜ ਦੇ ਨੇ, ਥੋੜ੍ਹਾ ਵਰਕ ਪਾਉਣਾ ਪਸੰਦ ਕਰਦੇ ਨੇ, ਜ਼ਿਆਦਾ ਹੈਵੀ ਲਾਈਕ ਨਹੀਂ ਕਰਦੇ, ਤਾਂ ਕਲਰ ਕੰਟਰਾਸਟ ਕਲਰ ਵੀ ਵਧੀਆ ਉਹਨਾਂ ਲਈ ਇਹ ਤੇ ਵਰਕ ਵੀ ਉਹਨਾਂ ਲਈ ਸਹੀ ਆ। ਦੁਪੱਟਾ ਸੇਮ ਬੇਸ ਕਲਰ ਦਾ ਡਾਈ ਕਰਾ ਕੇ ਮਰੂਨ ਫਿਨਿਸ਼ਿੰਗ ਦੇ ਨਾਲ ਜਿਹੜੀ ਹੈ ਦੁਪੱਟਾ ਰੈਡੀ ਕਰਾ ਸਕਦੇ ਹੋ ਤੁਸੀਂ। ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਹੀ ਸੋਹਣੇ ਬਣਦੇ ਆ ਜੀ ਦੁਪੱਟੇ, ਉਵੇਂ ਤੁਸੀਂ ਰੈਡੀ ਕਰਾ ਸਕਦੇ ਹੋ। ਵਰਕ ਦੀ ਕੋਈ ਕੰਪਲੇਂਟ ਨਹੀਂ ਆਊਗੀ, ਸਟੱਫ ਦੀ ਕੋਈ ਕੰਪਲੇਂਟ ਨਹੀਂ ਆਊਗੀ। ਪੂਰਾ ਸੋਹਣਾ ਜਿਹੜਾ ਵਰਕ ਹੋਊਗਾ ਜੀ, ਸਟੱਫ ਵੀ ਪੂਰਾ ਵਧੀਆ ਲਾਇਆ ਜਾਊਗਾ। ਅੱਗੇ ਆਪਾਂ ਜੀ ਟੈਬੀ ਲਾਈਨਿੰਗ ਦਾ ਸੂਟ ਰੈਡੀ ਕੀਤਾ ਸੀ, ਹਲਕਾ ਜਿਹਾ ਕੱਟ ਵਰਕ ਕੀਤਾ ਸੀ ਉਸ ਤੇ। ਇਹ ਆਪਾਂ ਪਹਿਲਾਂ ਵੀ ਸ਼ਾਇਦ ਦਿਖਾਇਆ ਹੋਣਾ ਤੁਹਾਨੂੰ। ਪਹਿਲਾਂ ਨੈਕ ਤੇ ਵੀ ਪੈਚ ਵਰਕ ਹੋਇਆ ਹੋਇਆ ਸੀ। ਕਾਫੀ ਸੂਟ ਗਏ ਨੇ, ਕਈਆਂ ਨੇ ਤਾਂ ਦੁਪੱਟੇ ਵੀ ਰੈਡੀ ਕਰਵਾਏ ਨੇ, ਨਾਲ ਨੈਕ ਤੇ ਵੀ ਕੰਮ ਕਰਵਾਇਆ, ਕਿਸੇ ਕਿਸੇ ਨੇ ਬਾਜੂ ਤੇ ਘੇਰੇ ਦਾ ਹੀ ਪੈਚ ਵਰਕ ਕਰਵਾਇਆ। ਇਹਨਾਂ ਨੇ ਸਿਰਫ ਘੇਰੇ ਦਾ ਹੀ ਪੈਚ ਵਰਕ ਕਰਾ ਕੇ ਸ਼ਰਟ ਤੇ ਓਨਲੀ ਕੱਟ ਵਰਕ ਕਰਾਇਆ। ਇਸ ਤਰ੍ਹਾਂ ਤੁਸੀਂ ਵੀ ਕੰਮ ਵਧਾ ਘਟਾ ਸਕਦੇ ਹੋ ਆਪਣੀ ਚੋਇਸ ਅਕੋਰਡਿੰਗ। ਤੇ ਬਾਜੂ ਤੇ ਇਹਨਾਂ ਨੇ ਕੋਈ ਵੀ ਉਹ ਨਹੀਂ ਕੀਤਾ ਸੀ, ਵਰਕ ਨਹੀਂ ਸੀ ਕਰਾਇਆ, ਤਾਂ ਆਪਾਂ ਨੇ ਇਸ ਤਰ੍ਹਾਂ ਉਹਨੂੰ ਡਿਜ਼ਾਈਨ ਕਰਤਾ ਪੌਂਚਿਆਂ ਨੂੰ। ਬਾਜੂ ਤੇ ਤਾਂ ਸੌਰੀ ਕੱਟ ਵਰਕ ਸੀ, ਪੌਂਚਿਆਂ ਨੂੰ ਇਸ ਤਰ੍ਹਾਂ ਆਪਾਂ ਡਿਜ਼ਾਈਨ ਕਰਤਾ। ਓਕੇ ਜੀ, ਸਤਿ ਸ਼੍ਰੀ।